ਇਹ ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ ਪੱਖੀ ਹੈ ਦੋਨੇ ਪਾਸਿਓਂ। ਇਹ ਤੇ ਤੁਹਾਨੂੰ ਤੁਸੀਂ ਐ ਸਾਨੂੰ ਉਲਝਾਓ ਨਾ।
ਨਹੀਂ ਨਹੀਂ, ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਮਾਂਡ ਸੀ,
ਨਹੀਂ ਨਹੀਂ,
ਬਿਲਕੁਲ ਬਿਲਕੁਲ।
ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ ਹਾਂ।
ਸੁਣੋ ਸੁਣੋ ਗੱਲ, ਸੁਣੋ ਗੱਲ,
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚ ਉਹ ਬਿਆਨ ਤੁਹਾਡੇ ਨਾਲ ਨਹੀਂ
ਪਰ ਤੁਹਾਡੇ ਸਾਥੀ ਤੁਹਾਡੇ ਸਾਥੀ ਰੁਲਦੂ
ਯਾਰ ਕਲੀਅਰ
ਮਿਲਦੇ ਹੁੰਦੇ।
ਸਿੰਘ ਮਾਨਸਾ
ਕਰੀਏ,
ਸਵਾਲ ਮੇਰਾ
ਕੱਲ ਕਹਿ ਰਹੇ
ਕਲੀਅਰ
ਇਸ ਕਰਕੇ ਹੈ।
ਸੀ, ਤੁਹਾਡੇ ਸਾਥੀ ਰੁਲਦੂ ਸਿੰਘ
ਕਰੀਏ, ਕਲੀਅਰ ਕਰੀਏ, ਕਰ ਲੈਣ ਦਿਓ।
ਕਲੀਅਰ ਕਲੀਅਰ ਕਰਦੇ ਆ।
ਮਾਨਸਾ ਕਹਿ ਰਹੇ ਪਹਿਲਾਂ ਕੀਤੀਆਂ ਗੱਲਾਂ ਦੇ ਜਵਾਬ ਦੇਣੇ
ਹਾਂਜੀ ਹਾਂਜੀ
ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਤੱਕ,
ਪੈਣਗੇ ਜੀ।
ਹਾਂਜੀ ਹਾਂਜੀ ਹਾਂਜੀ
ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ। ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ, ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ। ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ, ਉਵੇਂ ਉਹ ਵਿਚਾਰ ਹੈ। ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਸ।
ਥਾਂ ਦੇਣ ਨੂੰ ਤਿਆਰ ਹੋ ਗਏ। ਠੀਕ ਹੈ।
ਦੂਸਰੀ ਗੱਲ, ਇੱਕ ਹੋਰ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਲੱਗਦਾ?
ਚੰਗੀ ਗੱਲ ਹੈ।
ਪਰਾਲੀ
ਅਸੀਂ ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਦੇਵੇ।
ਪਰਾਲੀ।
ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ ਘੱਟੋ ਘੱਟ।
ਮੈਚ ਲੈਣੀ ਆ ਜੀ ਬਸ।
ਹਾਂ,
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦਾ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਹੋ।
ਅੱਛਾ, ਇੱਕ ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ, ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ ਇੱਕ ਪਰਸੈਂਟ ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾ ਸਕਦੇ ਸੀ, ਉਹਦੇ ਚੋਂ ਢਾਈ ਪਰਸੈਂਟ ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੋ ਇਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸੇ ਕਿਸਾਨ ਭਵਨ ਚ ਪੰਦਰਾਂ ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼।
ਰਾਜੇਵਾਲ, ਲਾਸਟ ਸਵਾਲ ਲੈ ਲਓ ਜੀ। ਤੁਸੀਂ ਪਾਣੀਆਂ ਦਾ ਮੋਰਚਾ ਲਗਾਉਣ ਜਾ ਰਹੇ ਸੀ ਜੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਅਸੀਂ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ। ਦੋ ਹਜ਼ਾਰ ਬਾਈ ਤੋਂ ਤਿਆਰੀ ਹੈ ਜੀ,
ਇਹ ਪੰਦਰਾਂ ਪੰਦਰਾਂ ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ ਹੈ।
ਮੋਰਚਾ ਲੱਗੇਗਾ ਜੀ।
ਪੰਦਰਾਂ ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਊ ਇਸੇ ਤੇ।
ਦੂਜੀਆਂ ਜਥੇਬੰਦੀਆਂ ਜਾਂ ਜਿਹੜੇ ਹੈਗੇ ਨੇ।
ਹਾਂ, ਪੰਦਰਾਂ ਪੰਦਰਾਂ ਨੂੰ ਪੰਦਰਾਂ ਨੂੰ ਰੱਖੀਏ ਮੀਟਿੰਗ ਰੱਖੀਏ, ਇਸੇ ਮੁੱਦੇ ਤੇ ਰੱਖੀਏ।
ਰਵਿੰਦਰ ਜੀ, ਨਾਲ ਇੱਕ ਗੱਲ ਹੋਰ ਆ, ਵੀ ਕਿ ਇੱਕ ਪਾਸੇ ਤਾਂ ਆਪਣੀ ਸਹਿਮਤੀ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਦੀ, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ, ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵੀ ਕੀਤੇ ਆ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਹਾਂਜੀ।
ਦੇਖੋ, ਇੱਕ ਚੀਜ਼ ਹੈ ਕਿ ਇਸ ਹਾਲੇ ਤੱਕ ਐਸਕੇਐਮ ਐਜ਼ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਮੇ ਨਹੀਂ। ਹਾਂ, ਅਸੀਂ ਤੇਰਾਂ, ਦਸ, ਤੇਰਾਂ ਤੇ ਛੱਬੀ ਦਾ।
ਸੋ ਚੰਡੀਗੜ੍ਹ ਦੇ ਵਿੱਚ ਦੋ ਫੋਰਮਾਂ ਦੀ ਮੀਟਿੰਗ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ ਜਾਣਕਾਰੀ ਦਿੱਤੀ ਗਈ ਹੈ ਕਿ ਆ ਗਿਆ ਕਿ ਯੂਨਿਟੀ ਪ੍ਰੋਸੈਸ ਤੇ ਚਰਚਾ ਹੋਈ ਹੈ, ਹੋਰ ਹਲੇ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ। ਸੋ ਏਕੇ ਤੇ ਵਿਚਾਰਾਂ ਹੋਈਆਂ ਨੇ ਇਸ ਬੈਠਕ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਦੇ ਵਿੱਚ। ਸੋ ਫਿਲਹਾਲ ਹੋਰ ਵੀ ਏਕੇ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾਣਗੀਆਂ। ਤਾਂ ਉੱਥੇ ਹੀ ਇਸ ਮੀਟਿੰਗ ਤੋਂ ਖਨੌਰੀ ਮੋਰਚੇ ਦੇ ਵੱਲੋਂ ਆਪਣੀ ਦੂਰੀ ਬਣਾਈ ਰੱਖੀ। ਸੋ ਆਪਣੇ ਪ੍ਰੋਗਰਾਮਾਂ ਦਾ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਸੀ। ਹਾਲਾਂਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਮਤਾ ਉੱਥੇ ਲੈ ਕੇ ਜਾਇਆ ਜਾਵੇਗਾ, ਗੱਲ ਕੀਤੀ ਜਾਵੇਗੀ, ਡਿਸਕਸ ਕੀਤਾ ਜਾਵੇਗਾ ਖਨੌਰੀ ਮੋਰਚੇ ਤੋਂ ਤੇ ਨਾਲ ਅੱਗੇ ਮੀਟਿੰਗ ਕੀਤੀ ਜਾਵੇਗੀ ਏਕੇ ਨੂੰ ਲੈ ਕੇ। ਸੋ ਫਿਲਹਾਲ ਇੱਥੇ ਵੇਲਾ ਛੋਟੇ ਜਿਹੇ ਬ੍ਰੇਕ ਦਾ, ਮੁੜ ਹੋਵਾਂਗੇ ਜਲਦ ਹਾਜ਼ਰ।